ਮੈਂ ਪਹਿਲਾਂ ਬੇਸਿਕਲੀ 2 ਮਹੀਨੇ ਤੋਂ ਮੀਟਿੰਗਸ ਕਰ ਰਿਹਾ ਸਾਰੇ ਸਕੂਲਾਂ ਦੇ ਨਾਲ ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰ ਰਿਹਾ ਸਕੂਲਾਂ ਨੂੰ ਕਿ ਤੁਸੀਂ ਸੇਫ ਵਾਹਨ ਸਕੀਮ ਦੇ ਤਹਿਤ ਆਪਣੀ ਬੱਸਾਂ ਜਿਹੜੀਆਂ ਨੇ ਇੰਪਰੂਵ ਕਰੋ।
ਪਹਿਲਾਂ
ਪਰ ਜੇ ਹੁਣ 2 ਮਹੀਨੇ ਬਾਅਦ ਵੀ ਇੰਪਰੂਵ ਨਹੀਂ ਕਰ ਰਹੇ, ਤਾਂ ਫਿਰ ਮੈਂ ਬੱਚਿਆਂ ਦੀ ਸੇਫਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦਾ ਜੀ। ਨੋਜ਼ਲ ਤੱਕ ਨਹੀਂ ਹੈ। ਸੋ ਜੇ ਇਹਦਾ ਨੋਜ਼ਲ ਨਹੀਂ ਹੈ, ਕਾਈਂਡਲੀ ਮੈਨੂੰ ਦੱਸੋ ਵੀ ਉਹ ਅੱਗ ਕਿਵੇਂ ਬੁਝਾਏਗਾ? ਜੇ ਬਾਈ ਚਾਂਸ ਅੱਗ ਲੱਗ ਗਈ ਤਾਂ ਉਹ ਅੱਗ ਕਿਵੇਂ ਬੁਝੇਗੀ, ਇਹ ਦੱਸ ਦਿਓ ਮੈਨੂੰ ਬਸ। ਤੇ ਇਹਦਾ ਮਤਲਬ ਥੋੜੀ ਹੈ। ਨਾਲੇ moreover, I am just doing my duty ਜੀ, ਮੈਂ ਹੋਰ ਕੁਝ ਨਹੀਂ ਕਰ ਰਿਹਾ। ਤੁਸੀਂ ਆਪਣੇ ਬੱਚਿਆਂ ਨੂੰ ਦੇਖੋ, ਇੰਨਾ ਸੇਫਲੀ ਲੈ ਕੇ ਜਾ ਰਹੇ ਹੋ। ਉਸ ਬੱਸ ਦੇ ਵਿੱਚ ਜਿਹੜਾ ਸਿਲੰਡਰ ਹੈ ਨਾ, ਉਹਦਾ ਨੋਜ਼ਲ ਤੱਕ ਨਹੀਂ ਹੈ। ਜੇ ਕਿਸੇ ਬੱਚੇ ਦਾ ਕੋਈ ਨੁਕਸਾਨ ਹੋ ਗਿਆ ਤਾਂ ਰਿਸਪੌਂਸਿਬਿਲਟੀ ਕੌਣ ਲਏਗਾ?
ਮੈਂ ਬੱਸਾਂ ਚੱਲਣ ਡੀਆਂ ਨਾ, 40 ਸਾਲ ਹੈ ਨਾ, ਇਹਦਾ ਕਿਹਦਾ ਪਰਮਿਟ ਨਹੀਂ, ਕਿਹਦਾ ਰੂਟ ਟੈਕਸ ਨਹੀਂ, ਇਹਦਾ ਕੋਈ ਨਹੀਂ, ਇਹਨੂੰ ਕੋਈ ਨਹੀਂ ਪੁੱਛ ਰਿਹਾ।
ਸਭ ਕਰ ਰਹੇ ਆ ਜੀ, ਸਭ ਕਰ ਰਹੇ ਆ, ਸਭ ਚੈੱਕ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਰਿੰਪਲ ਗੋਲਣ। ਅੱਜ ਐਸਡੀਐਮ ਪੱਟੀ ਤੇ ਭਿੱਖੀਵਿੰਡ ਵੱਲੋਂ ਜਿਹੜੀ ਆ ਇੱਕ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਆ ਵੀ ਸਕੂਲਾਂ ਦੇ ਵਿੱਚ ਪੜ੍ਹਦੇ ਬੱਚਿਆਂ ਦੀ ਸੇਫਟੀ ਨੂੰ ਲੈ ਕੇ। ਸੋ ਤਸਵੀਰ ਇੱਕ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਉਹ ਸਾਹਮਣੇ ਬੱਸ ਖੜੀ ਆ ਤੇ ਉਹ ਜਿਹੜੀ ਬੱਸ ਸੀਗੇ ਉਹ ਖਿਲਾਰ ਕੇ ਜਿਹੜੀ ਐਸਡੀਐਮ ਸਾਹਿਬ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀਗੀ, ਪਰ ਯੂਨਾਈਟਿਡ ਟ੍ਰੇਡ ਯੂਨੀਅਨ ਦੇ ਪ੍ਰਧਾਨ ਨੇ ਜਿਹੜੇ ਹਰਜਿੰਦਰ ਸਿੰਘ, ਉਹਨਾਂ ਵੱਲੋਂ ਕਾਫੀ ਜਿਹੜੀ ਆ ਗਰਮਾ ਗਰਮੀ ਜਿਹੜੀ ਆ ਦੇਖਣ ਨੂੰ ਮਿਲੀ ਆ। ਸੋ ਤਸਵੀਰ ਤੁਹਾਨੂੰ ਦਿਖਾਵਾਂਗੇ ਇੱਕ ਵੀ ਐਸਡੀਐਮ ਭਿੱਖੀਵਿੰਡ ਇੱਥੇ ਮੌਜੂਦ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂ ਕਿ ਕਾਦੀ ਤੁਹਾਡੇ ਨਾਲ ਕਾਦੀ ਗਰਮਾ ਗਰਮੀ ਕਾਦੀ ਸੀਗੀ, ਕਾਦੀ
ਕੋਈ ਐਵੇਂ ਫਜ਼ੂਲ ਇਹ ਚੈੱਕ ਜਿਹੜੀ ਇਹ ਚੈਕਿੰਗ ਹੈ ਨਾ, ਚੈਕਿੰਗ ਤੇ ਪਹਿਲੋਂ ਤੇ ਜਗਾੜੂ ਰੇਹੜੀਆਂ ਜਿਹੜੇ ਚੋਰੀ ਦੇ ਮੋਟਰਸਾਈਕਲ ਉਹ ਤੇ ਬੰਦ ਨਹੀਂ ਕਰ ਰਿਹਾ ਏ।
ਚੈਕਿੰਗ ਹੋ ਰਹੀ ਅੱਗੇ ਆ ਜਾਓ। ਹਾਂਜੀ,
ਅੱਠ ਉੱਠ ਕੇ ਜਿਹੜੇ ਬੱਚੇ ਰੁਜ਼ਗਾਰ ਦੇ ਵਿੱਚ ਲੱਗੇ ਹੋਏ ਆ, ਜਿਹੜੇ ਡਰਾਈਵਰ ਰੁਜ਼ਗਾਰ 'ਚ ਲੱਗੇ ਹੋਏ ਆ, ਇਹ ਉੱਠ ਕੇ ਆ ਕੇ ਤੇ ਇੱਥੇ ਹਾਈ ਕੋਰਟ ਦੀ ਉਲੰਘਣਾ ਨਹੀਂ ਕਰ ਰਹੇ। ਹਾਈ ਕੋਰਟ ਦਾ ਆਰਡਰ ਹੈ ਕਿ
ਉਹ ਕਹਿ ਰਹੇ ਨੇ ਬੱਚਿਆਂ ਦੀ ਸੇਫਟੀ ਨੂੰ ਲੈ ਕੇ ਅਸੀਂ ਕਰ ਰਹੇ ਹਾਂ ਸਾਰਾ ਕੁਝ।
ਬੱਚਿਆਂ ਦੀ ਸੇਫਟੀ ਨੂੰ ਕੋਈ ਨਹੀਂ ਕਰ ਰਿਹਾ, ਸਾਰੇ ਇਹ ਆਪਦੇ ਢਿੱਡ ਭਰਨ ਨੂੰ ਕਰ ਰਹੇ ਆ। ਕਿਉਂਕਿ ਜੇ ਮਿੰਨੀਆਂ 40-40 ਸਾਲ ਪੁਰਾਣੀਆਂ ਚੱਲ ਸਕਦੀਆਂ, ਹੁਣ ਉਹ ਮਿੰਨੀ ਆ, ਉਹ ਵੇਖੋ, ਉਹ ਮਿੰਨੀ ਦਾ ਕੋਈ ਪਰਮਿਟ ਹੈਗਾ, ਕੋਈ ਰੋਡ ਟੈਕਸ ਤਰਿਆ, ਉਹਨੂੰ ਬੰਦ ਕਰੇ। ਜਦੋਂ ਕਿ ਪੰਜਾਬ ਹਰਿਆਣਾ ਹਾਈ ਕੋਰਟ ਦਾ ਆਰਡਰ ਆ ਕਿ ਰੋਡ ਦੇ ਉੱਤੇ ਕੋਈ ਵੀ ਬੱਸ ਦੀ ਚੈਕਿੰਗ ਨਹੀਂ ਹੋਊਗੀ, ਕਿਉਂਕਿ ਜੇ ਇਹਨਾਂ ਨੇ ਚੈਕਿੰਗ ਕਰਨੀ ਹੈ ਸਕੂਲਾਂ 'ਚ ਜਾ ਕੇ ਚੈੱਕ ਕਰੇ।
ਹਰਜਿੰਦਰ ਜੀ, ਉਹਨਾਂ ਵੱਲੋਂ ਤੁਹਾਨੂੰ ਕਿਹਾ ਗਿਆ ਰਿਹਾ ਵੀ ਜੇ ਹਾਈ ਕੋਰਟ ਦੇ ਆਰਡਰ ਤੁਹਾਡੇ ਕੋਲ ਹੈਗੇ ਨੇ ਤੁਸੀਂ ਵਿਖਾਓ, ਦਿਖਾਉਂਦੇ ਨਹੀਂ ਜੋ।
ਮੈਂ ਨਾ ਸਭ ਤੋਂ ਉਹ ਨਿਆਣਾ ਥੋੜੀ, ਉਹਦੇ ਕੋਲ ਵੀ ਹੈਗੇ ਆ। ਪਹਿਲਾਂ ਉਹ ਮਿੰਨੀ ਖੜੀ ਆ 40 ਸਾਲ, ਉਹ 40 ਸਾਲ ਉਹਦਾ ਟੈਕਸ ਤਰਿਆ ਕੋਈ? ਮੈਨੂੰ ਦੱਸੇ, ਉਹਨੂੰ ਡੱਕ ਕੇ ਪੁੱਛੇ।
ਹੁਣ ਕੀ ਮੰਗ ਕੀ ਆ ਤੁਹਾਡੀ?
ਮੈਂ ਮੰਗ ਕਰਦਾ ਇਹਦਾ ਪੁਤਲਾ ਉਦਣ ਸਾੜਿਆ ਸੀ, ਪਰ ਹੁਣ ਇਹਦੇ ਜਿਹੜਾ ਅਸੀਂ ਰੋਡ ਜਾਮ ਕਰਾਂਗੇ।
ਸੋ ਤਸਵੀਰਾਂ ਤੁਸੀਂ ਦੇਖੀਆਂ। ਸੋ ਐਸਡੀਐਮ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕੀ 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 ਮਸਲਾ ਹੈ ਕੀ ਹੈ।
ਵੀਰ ਜੀ, ਇੱਧਰ ਆਓ। ਮੈਨੂੰ ਪਹਿਲਾਂ ਇਹਨਾਂ ਨੂੰ ਤਾਂ ਇੱਕ ਮਿੰਟ ਕਰ ਲੈਣ ਦਿਓ।
ਇੱਕ ਸੈਕਿੰਡ, ਇੱਕ ਸੈਕਿੰਡ ਹਰਜਿੰਦਰ ਜੀ ਰੁਕ ਜਾਓ।
ਤੁਸੀਂ ਆਪਣੇ ਬੱਚਿਆਂ ਨੂੰ ਆਰਾਮ ਨਾਲ ਸਕੂਟਰ ਤੇ ਲੈ ਕੇ ਜਾ ਰਹੇ ਹੋ, ਇਹ ਸੇਫ ਨੇ। ਮੇਰੀ ਗੱਲ ਸਮਝੋ ਤਾਂ ਸਹੀ, ਮੇਰੀ ਗੱਲ ਤਾਂ ਸੁਣ ਲਓ।
ਮੈਂ ਤੁਹਾਡੀ
ਨਾ ਪਸੰਦ ਆਈ ਨਾ ਕਰਿਓ ਗੱਲ, ਜ਼ਬਰਦਸਤੀ ਥੋੜੀ ਕੋਈ ਹੈ।
ਬਾਲ ਸਾਹਿਬ, ਤੁਹਾਡਾ ਇਲੈਕਸ਼ਨ 'ਚ ਵੀ ਮੇਰੇ ਨਾਲ ਸਿਆਪਾ ਰਿਹਾ ਸੀ, ਹੁਣ ਵੀ ਤੁਹਾਡਾ ਸਿਆਪਾ ਕਿਉਂ ਨਹੀਂ ਰਿਹਾ?
ਇਹ ਬੱਚੇ ਵਿਚਾਰੇ ਸੁਣੋ, ਨਹੀਂ, ਮੇਰਾ ਕੁਝ ਨਹੀਂ ਰਿਹਾ ਕਿਸੇ ਨਾਲ ਵੀ।
ਜਦੋਂ ਇੱਥੇ ਹੈਗੇ ਸੀ ਤੁਸੀਂ, ਹੈਗੇ ਕਿਉਂ ਨਹੀਂ?
ਮੈਂ ਇਲੈਕਸ਼ਨ ਤੇ ਆਈ ਨਹੀਂ ਸੀਗਾ, ਮੈਂ ਇੱਥੇ ਨਹੀਂ ਸੀਗਾ।
ਮੈਨੂੰ ਪਤਾ ਜਦੋਂ ਆ ਵੇਖੋ, ਮੈਂ ਇਹ ਨਹੀਂ ਨਹੀਂ ਨਹੀਂ, ਇੱਕ ਮਿੰਟ ਮੇਰੀ, ਹਾਂ,
ਅਰੇ ਮੈਂ ਇੱਥੇ ਨਹੀਂ ਸੀਗਾ। ਸੁਣੋ ਇਹ ਗੱਲ, ਇੱਕ ਗੱਲ ਸਮਝੋ, ਇੱਕ ਗੱਲ ਤਾਂ ਸੁਣ ਲਓ ਮੇਰੀ, ਮੈਂ ਤੁਹਾਡੀ ਸਾਰੀ ਗੱਲ ਸੁਣਾਂਗਾ। ਤੁਸੀਂ ਆਪਣੇ ਬੱਚਿਆਂ ਨੂੰ ਦੇਖੋ ਇੰਨਾ ਸੇਫਲੀ ਲੈ ਕੇ ਜਾ ਰਹੇ ਹੋ, ਉਸ ਬੱਸ ਦੇ ਵਿੱਚ ਜਿਹੜਾ ਸਿਲੰਡਰ ਹੈ ਨਾ, ਉਹਦਾ ਨੋਜ਼ਲ ਤੱਕ ਨਹੀਂ ਹੈ। ਜੇ ਕਿਸੇ ਬੱਚੇ ਦਾ ਕੋਈ ਨੁਕਸਾਨ ਹੋ ਗਿਆ ਤਾਂ ਰਿਸਪੌਂਸਿਬਿਲਟੀ ਕੌਣ ਲਏਗਾ?
ਮੈਂ ਸਾਰੀਆਂ ਗੱਲਾਂ ਨਾਲ ਜਿਹੜੀ ਹੁਣ 40 ਸਾਲ ਆ ਮਿੰਨੀ ਬੱਸਾਂ ਚੱਲਣ ਦੀਆਂ ਨਾ, 40 ਸਾਲ ਹੈ ਨਾ, ਇਹਦਾ ਕਿਹਦਾ ਪਰਮਿਟ ਨਹੀਂ, ਕਿਹਦਾ ਰੂਟ ਟੈਕਸ ਨਹੀਂ, ਕਿਸੇ ਦਾ ਕੋਈ ਨਹੀਂ, ਇਹਨੂੰ ਕੋਈ ਨਹੀਂ ਪੁੱਛ ਰਿਹਾ।
ਹਾਂਜੀ, ਸਭ ਕਰ ਰਹੇ ਆ ਜੀ, ਸਭ ਕਰ ਰਹੇ ਆ ਜੀ, ਸਭ ਚੈੱਕ ਕਰ ਰਹੇ ਆ। ਮੈਂ ਕਿਹਾ ਸਾਰੀਆਂ ਚੈੱਕ।
ਐਸਡੀਐਮ ਸਾਹਿਬ, ਅੱਜ ਚੈਕਿੰਗ ਤੁਸੀਂ ਕਰਨ ਆਏ ਜੋ ਬੱਚਿਆਂ ਦੀ ਸੇਫਟੀ ਨੂੰ ਲੈ ਕੇ, ਕਿੱਦਾਂ ਦਾ ਰਿਸਪੌਂਸ ਆ? ਕੁਝ ਟਾਈਮ ਪਹਿਲਾਂ ਹੀ ਤੁਸੀਂ ਆਏ ਜੋ।
ਨਹੀਂ, ਮੈਂ ਪਹਿਲਾਂ ਬੇਸਿਕਲੀ 2 ਮਹੀਨੇ ਤੋਂ ਮੀਟਿੰਗਸ ਕਰ ਰਿਹਾ ਸਾਰੇ ਸਕੂਲਾਂ ਦੇ ਨਾਲ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰ ਰਿਹਾ ਸਕੂਲਾਂ ਨੂੰ ਕਿ ਤੁਸੀਂ ਸੇਫ ਵਾਹਨ ਸਕੀਮ ਦੇ ਤਹਿਤ ਆਪਣੀ ਬੱਸਾਂ ਜਿਹੜੀਆਂ ਨੇ ਇੰਪਰੂਵ ਕਰੋ।
ਪਹਿਲਾਂ।
ਪਰ ਜੇ ਹੁਣ 2 ਮਹੀਨੇ ਬਾਅਦ ਵੀ ਇੰਪਰੂਵ ਨਹੀਂ ਕਰ ਰਹੇ ਤਾਂ ਫਿਰ ਮੈਂ ਬੱਚਿਆਂ ਦੀ ਸੇਫਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦਾ ਜੀ। ਬੱਚੇ ਦੀ ਸੇਫਟੀ ਲਈ ਹਾਲੇ ਇੱਥੇ ਕੀਤੀ ਹੈ।
ਇੱਕ ਬੱਸ ਚੈੱਕ ਕੀਤੀ ਆ ਤੁਸੀਂ, ਉਹ ਫਾਇਰ ਵਾਲਾ ਸਿਲੰਡਰ ਦੇਖਣ।
ਹਾਂ, ਉਹਦਾ ਨੋਜ਼ਲ ਤੱਕ ਨਹੀਂ ਹੈ। ਸੋ ਜੇ ਇਹਦਾ ਨੋਜ਼ਲ ਨਹੀਂ ਹੈ, ਕਾਈਂਡਲੀ ਮੈਨੂੰ ਦੱਸੋ ਵੀ ਉਹ ਅੱਗ ਕਿਵੇਂ ਬੁਝਾਏਗਾ? ਜੇ ਬਾਈ ਚਾਂਸ ਅੱਗ ਲੱਗ ਗਈ ਤਾਂ ਉਹ ਅੱਗ ਕਿਵੇਂ ਬੁਝੇਗੀ, ਇਹ ਦੱਸ ਦਿਓ ਮੈਨੂੰ ਬਸ। ਤੇ ਇਹਦਾ ਮਤਲਬ ਥੋੜੀ ਹੈ। ਨਾਲੇ moreover I am just doing my duty ਜੀ, ਮੈਂ ਹੋਰ ਕੁਝ ਨਹੀਂ ਕਰ ਰਿਹਾ, ਮੈਂ ਸਿਰਫ ਡਿਊਟੀ ਕਰ ਰਿਹਾ।
ਸੋ ਤਸਵੀਰਾਂ ਦੇਖੀਆਂ ਵੀ ਐਸਡੀਐਮ ਭਿੱਖੀਵਿੰਡ ਵੱਲੋਂ ਜਿਹੜੀ ਆ ਚੈਕਿੰਗ ਕੀਤੀ ਜਾ ਰਹੀ ਆ, ਪਰ ਜ਼ਿਆਦਾਤਰ ਨਿੱਜੀ ਸਕੂਲਾਂ ਵੱਲੋਂ ਜਿਹੜਾ ਸੇਫ ਵਾਹਨ ਪਾਲਿਸੀ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਜਿਸ ਨੂੰ ਲੈ ਕੇ ਜਿਹੜੇ ਆ ਅੱਜ ਭਿੱਖੀਵਿੰਡ ਚੌਂਕ ਦੇ ਵਿੱਚ ਜਿਹੜੇ ਆ ਚਲਾਨ ਵੀ ਕੱਟੇ ਜਾ ਰਹੇ ਆ। ਸੋ ਤਸਵੀਰਾਂ ਤੁਸੀਂ ਭਿੱਖੀਵਿੰਡ ਚੌਂਕ ਦੀਆਂ ਦੇਖੀਆਂ। ਖੇਮਕਰਨ ਤੋਂ ਕੈਮਰਾਮੈਨ ਲਖਵਿੰਦਰ ਸਿੰਘ ਗੋਲਨ ਦੇ ਨਾਲ ਰਿੰਪਲ ਗੋਲਨ, Rozana Spokesman TV.